ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਾਂ ਦੋਸਤੋ, Sukh Ratia live ਆਇਆ ਸੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ, ਜਿਸ ਦੇ ਵਿੱਚ ਉਸਨੇ ਕੁਝ ਗੱਲਾਂ ਕੀਤੀਆਂ ਸੀ ਤੇ ਕੁਝ ਲੋਕ ਸੁੱਖ ਰਤੀਏ ਨੂੰ ਟਰੋਲ ਕਰ ਰਹੇ ਸੀ। ਉਸ ਦੇ ਬਾਰੇ ਵੀ ਸੁੱਖ ਰਤੀਏ ਨੇ ਲਾਈਵ ਦੇ ਵਿੱਚ ਰਿਪਲਾਈ ਦਿੱਤੇ ਸੀ। ਤੇ ਦੋਸਤੋ, ਹੁਣ ਮਨਜੀਤ ਕੌਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਆ ਕੇ ਦੇਖੋ ਕੀ ਕਿਹਾ। ਦੋਸਤੋ, ਮਨਜੀਤ ਕੌਰ ਨੇ ਕੁਝ ਵੀਡੀਓਜ਼ ਬਾਰੇ ਗੱਲ ਕੀਤੀ ਹੈ, ਜੋ ਅੱਗੇ ਵੀਡੀਓ ਦੇ ਵਿੱਚ ਦੇਖੋਗੇ। ਮਨਜੀਤ ਕੌਰ ਨੇ ਪੇਜਾਂ ਵਾਲਿਆਂ ਨੂੰ ਦੇਖੋ ਕੀ ਕਿਹਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਮੈਂ ਤੁਹਾਡੀ ਮਨਜੀਤ। ਉਸਤਾਦ ਵੀ ਲਾਈਕ ਯਾਰ, ਮੈਂ ਜਿਹੜੀ ਤੈਨੂੰ ਕੱਲ ਵੀਡੀਓ ਪਾਈਆਂ ਸੀਗੀ ਉਸਤਾਦ, ਕੋਈ ਚੱਕਰ ਨਹੀਂ, ਅਪਲੋਡ ਕਰ ਦੇ, ਦੇਖਦੇ ਆ। ਵੈਸੇ ਹਨਾ ਧਮਕੀਆਂ ਤਾਂ ਮਿਲਦੀਆਂ ਪਈਆਂ ਕਿ ਹਾਂ ਸਮਾਨ ਦੀ ਜ਼ਿੰਮੇਵਾਰੀ ਆਪ ਹੋਊਗੀ। ਉਹਨੂੰ ਦੱਸਦੇ ਆ ਵੀ ਕੌਣ ਜ਼ਿੰਮੇਦਾਰ, ਕੌਣ ਕੀ ਹੋਊਗਾ ਕੀ ਨਹੀਂ। ਉਸਤਾਦ ਵੀ ਲਾਈਕ ਕੋਈ ਚੱਕਰ ਨਹੀਂ ਭਰਾ, ਪਾ ਦੇ ਵੀਡੀਓ।
ਤਾਂ ਦੋਸਤੋ, ਮਨਜੀਤ ਕੌਰ ਨੇ ਪਹਿਲਾਂ ਵੀ ਕੁਝ ਸੁੱਖ ਰਤੀਏ ਦੀ ਵੀਡੀਓ ਵਾਇਰਲ ਕੀਤੀ ਸੀ, ਜਿਸ ਤੋਂ